ਨੈਟੂ ਛੱਡਰ ਵਾਲਾ ਜਿੰਦਾਬਾਦ ਨੈਟੂ ਛੱਡਰ ਵਾਲਾ ਜਿੰਦਾਬਾਦ ਬੱਦਰ ਦੀ ਚਲੀ ਜਿੰਦਾਬਾਦ ਐਸ ਮੈਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਆਫੀਸਿਆਂ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਆਡਰ ਤੇ ਵਾਂਚਿ ਬਚਾਉਣਾ ਮੁਸ਼ਕਲ ਹੋ ਗਿਆ ਨਸ਼ਿਆਤੀ ਆਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਡਿਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਧੂਮੀ ਤਾਂ ਜੰਗ ਬਲਡ ਕੋ ਵਾਰੇ ਤੋਂ ਆਪੁਰਸੀ ਦੀ ਭੁਖ ਨੇ ਕੀਤਾ ਆਪੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਦੀਦਰ ਦੇਖਾ ਉਂਦਰ ਹੁੰਦੀ ਤੱਕੇ ਈ ਛਾਈਏ हीर सैफ ਨਹੀਂ ਜਾਂਦੀ ਮਿੱਤਰਾ ਹੀਰ सैफ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋ ਮਾਰੇ ਤੂੰ ਵੇਖ ਭਗਤ ਸਿੰਘ ਅੱਜ ਸੋਚ ਤੇਰੀ ਸਾਥੀ ਆ ਜੀ ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਟੂ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਲੱਖੇ ਲੜ ਰਹੇ ਉਹ ਆਏ ਮੰਨੂ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕੀਰ ਅਬਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਮੇਰੇ ਉੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਫੋਨ ਦੇਦਾ ਮੈਂ ਇਲੈਕਸ਼ਨ ਤੋਂ ਬਾਅਦ ਆ ਕੇ ਸੋਲ ਰਹੇ ਦਿਓ ਦੇਖੋ ਜੀ ਹਾਰ ਜਿੱਤਾ ਰੱਬ ਦੇ ਹੱਥ ਹੀ ਆ ਪਲੇ ਬਰਬ ਆਪਣੇ ਕੋ ਰੱਬ ਅੱਜ ਜਿੱਤਾ سب تو پہلے میں سارا کچھ ہو گیا میرا بڑا روح کرتی ਪਰੇ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਆ ਯਾਰ ਮੈਨੂੰ ਮਿਲ ਕੇ ਆਣਾ ਭਾਈ ਥੋੜਾ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਹੀਂ ਬਣ ਗਿਆ ਸਾਰਾ ਗੱਜ ਰਿ ਬਣ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਾਂ ਇਨਸਾਨ ਆ ਜੀ ਇਲੈਕਸ਼ਨ ਤੇ ਬਾਅਦ ਦੀ ਗੱਲ ਆ ਕਿਉਂਕਿ ਜੇ ਕੇ ਸਾਥ ਦੁੱਖ ਤਰਦ ਨਹੀਂ ਬਣਾਇਆ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਨਾ ਇਲੈਕਸ਼ਨ ਨਹੀਂ ਜਾਂਦਾ ਇਹ ਮੈਂ ਸਾਰੇ ਤੋਂ ਪਹਿਲਾਂ ਪਿਆਰ ਕਰਦਾ ਹਾਂ ਉਹਨੂੰ ਕਰਦਾ ਵੀਰੇ ਘਰ ਦੇ ਬਰੇ ਹਣਾ ਉਹਨਾਂ ਕਿ ਯਾਰ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਪਿੰਡ ਇਲੈ ਰਾਤ ਨੂੰ ਪੋਸਟਰ ਲਾਣਾ ਆਪ ਸੈਜੰਦਾ ਸੀਗਾ ਬੰਦਾ ਨਹੀਂ ਲੰਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਇਹ ਨਾ ਮੈਂ ਨਹੀਂ ਲੰਦਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਿਹਾ ਵੀ ਲੜ ਗਿਆ ਮੈਂ ਥੱਕ ਗਿਆ ਹੁਣ ਹੁਣ ਨਹੀਂ ਕਹੁੰਦਾ ਸਰ ਤੇ ਜੇ ਹੁਣ ਹੋਊਗਾ ਕਰਨਾ ਕੋਈ کاروبار ਦੇਖਣ ਜਾਂ ਕੋਈ ਨਵਾਂ ਸ਼ਟਰਾ ਦਾ ਫਿਰ ਇੱਕ ਹੋਰ کاروبار ਮੈਂ ਉਹ ਖੋਲਣਾ ਨੂੰ ਉਹਦੇ ਵਿੱਚ ਮੈਂ ਤੁਹਾਡੇ ਸਾਹਮਣੇ ਆਉਂਗਾ ਜਾਂ ਆਪਣੇ ਫਿਲਮੀ ਗਾਣਿਆਂ ਦੇ ਵਿੱਚ ਜਿੰਨ ਕਿ ਮੇਰਾ ਨਵਾਂ गाना ਆਇਆ ਤੁਹਾਨੂੰ ਆਛੇਤੀ ਲਾਉਂਦਾ ਹਾਂ ਜੀ ਉਹ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲਦੇ ਹੋਏ ਬਸ ਇਸ ਪਿੱਛਾ ਛੁੱਟ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਲਾਉਂਦਾ ਜੀ ਜ਼ਿੰਦਗੀ ਦੇ ਇਹ ਤੁਹਾਡੇ ਆਪ ਨੂੰ ਇਹ ਤੇ ਦੰਗਾ ਸੁਣਾ ਹਾਂ ਤੇ ਸ ਮੈਂ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਆਫੀਸਿਆਂ ਵਾਂਗੂ ਚਿੱਟਾ ਅੱਜ ਕੱਲ ਬਿੰਦਾ ਆ ਡਰ ਤੇ ਵਾਂਚੇ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇਬਤੀ ਆਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਡਿਕਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਹੈ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕੋਵਾਰੇ ਤੋਂ ਆਪੁਰਸੀ ਦੀ ਭੁਖ ਨੇ ਕੀਤਾ ਆਪੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ ਜਿਹਦਰ ਦੇਖਾਂ ਉਂਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿਤਰਾ ਹੀਰ ਸੇਫ ਨਹੀਂ ਜਾਂਦੀ ਮਿਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਵਿੱਚ ਲੜਿ ਕਵਾਰੇ ਤੋਂ ਵੇਖ ਭਗਤ ਸਿੰਘ ਅੱਜ ਸੋਚ ਚੰਨੀ ਸਾਹਿਬ ਜੀ ਪੰਚਨੀ ਸਾਹਿਬ ਜਿਨ੍ਹਾਂ ਨੇ ਕੰਮ ਕਰਦੇ ਜੀ ਸਾਡੇ ਇਹਨਾਂ ਦੇ ਮਾਂਦੇ ਅੱਗੇ ਜਾਂਦੇ ਤੇ ਇੱਕੋ ਕੀ ਸੱਚਦਰ ਵੀ ਜਾਂਦਾ ਸੀ ਮਨ ਕੋਈ ਆਵਾਜ਼ ਹੁੰਦੀ ਚੰਨੀ ਸਾਹਿਬ ਜਿੱਤੋਂ ਲੈ ਜਿੱਦਾਂ ਨੂੰ ਬੋਟਾਂ ਨੂੰ ਇਹ ਲੈ ਗਿਆ ਤੇ ਆਪ ਮੇਰੇ ਨਾਲ ਇੱਕ ਇੱਕ ਵੋਟ ਮੈਨੂੰ ਪਾ ਦੋ ਜਿੱਤਾਂ ਦੇ ਕਰਦੇ ਪੰਜ ਚਾਰ ਉਧਰ ਪਾ ਦੋ ਕੋਈ ਯਾਰ ਜਿੱਤਣਾ ਨਹੀਂ ਕਰਦਾ ਇਹ ਸੋ ਵਧੀਆ ਬੰਦੇ ਚਲੀਡ ਕਿ ਨਹੀਂ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਨੀਡ ਅਸੀਂ ਟੱਟ ਕਰ ਪੰਜ 6 ਲੱਖ ਤੋ ਹਾਰਾਂਗੇ ਆਹ ਚੇਹ ਲੱਗਦਾ ਚੰਨੀ ਸਾਹਿਬ ਦੀ ਸ਼ਟਰ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਹੈ ਕੱਚਾ ਨਿੱਡਰਿਆ ਉਹ ਚੰਨੀ ਸਾਹਿਬ ਗੇਵਾਜੇ ਲੱਗਦਾ ਟੀਨੂ ਸਿੱਤਨਗਰ ਆਰ ਬਰ ਗਿਆ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ ਅਰੇ ਹੋ ਸਕਦਾ ਹੋ ਨਹੀਂ ਸਕਦਾ ਇਹ ਪੁੱਟਾ ਹੈ ਕੀ ਇਹਨਾਂ ਉਹ ਮोटा ਬਦਲ ਕਢਣੀਆਂ ਸਿਰਫ ਮੇਰੀ ਇਹਨੇ ਬੋਲਦੂਆਂਗੇ ਵਰਕ ਇੰਦਰੀ ਨਾ ਅਹੀ ਇਹੇ ਕਹਾਣੀ ਸਾਡੇ ਪੰਜਾਬ ਦੀ ਸੀ ਉਹ ਫਿਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਕੋਟਾ ਪਹਿਨਦਾ ਨਾ ਆਪਾਂ ਖਰਚੇ ਨਹੀਂ ਹਟਣਾ ਇੰਜੀਨੀਅਰ ਨਹੀਂ ਇੰਜੀਨੀਅਰ ਉਹ ਬਚੀ ਰਿਹਾ ਨਾ ਅੱਜ ਜਿਨ੍ਹਾਂ ਨੇ ਮੇਦੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਹੀ ਪਹਿਮ ਨਾ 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 ਖੜਾ ਹੋ ਗਿਆ ਜੀ ਮੈਂ ਅੱਜ ਮੈਂ ਕਹਿੰਦਾ 14 ਸਾਲ ਸਮਾਜ ਦਾ ਚੱਕਰ ਲਪੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਡਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜਿਹਨਾਂ ਤੇ ਕਦਾ ਜ਼ਿੰਦਗੀ ਆ ਮੈਂ ਖਾ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕੀਮਤ ਆ ਮੈਂ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਬੰਦੇ ਸਟੈਂਡ ਲੈ ਰਹੇ ਦੀ ਜੁੱਤੀਆਂ ਦੇ ਸਟੈਂਡ ਲੈ ਇੱਕ ਸਟੈਂਡ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਚਾਹੀਦਾ ਤੁਸੀਂ ਆਪਣਾ ਦੇਖੋ ਆਪਣਾ ਦੇਖੋ ਇਹਨਾਂ ਮੈਂ ਉਹ ਕਹਿੰਦੇ ਨੇ ਮੀਨ ਆਪਾਂ ਫੇਰ ਬੋਟਾਣੀ ਇੱਕ ਬੰਦਾ ਬੜਾ ਭਲਾਮਾਨ ਸਾਰਾ ਬੜਾ ਬੰਦਾ ਸੀ ਆਈਜੀ ਅਫਸਰ ਬਹੁਤ ਵਧੀਆ ਧੰਡ ਬੰਦਾ ਉਹ ਬੰਦਾ 50000 ਰੁਪਇਆ ਤੇ ਗੱਡੀ ਮੇਰੇ ਨਾਲੋਂ ਤਿੰਨ ਵੀ ਨਵਾਂ ਸਰਮਾਉਂਦਾ ਉਸ ਤਰ੍ਹਾਂ ਬੰਦਾ ਕਹਿੰਦਾ پیسے ਲੂੰ ਦੇ ਦਿਓ ਪਰ ਅਗਰ ਸ਼ਰੀ ਨਾ ਕਰਾਂ ਮੈਂ ਨਾ ਰਲਣਾ ਪ੍ਰੋਜੈਕਟ ਨਹੀਂ ਲੜੂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਾਲ ਲੜਾਈ ਕਰ ਲੈਂਦਾ ਜਦੋਂ ਆਪਣੇ ਹੀ ਦਰਕਾਰ ਹੋ ਜਾਣ ਜਦੋਂ ਆਪਣੇ ਧੋਖੇ ਦੇ ਕਹਿੰਦੇ ਘਰ ਦਾ ਪੇਟੀ ਨੰਨ ਕੱਟਾਵੇ ਸਾਡੇ ਘਰ ਦਾ ਬੰਦਾ ਲੰਕਾ ਟਾਂਡੇ ਤੇ ਮੈਨੂੰ ਪਤਾ ਨਹੀਂ ਮੈਂ ਤਾਂ ਯਾਰ ਅੱਜ ਤੋਂ ਬਾਅਦ ਖਤਮ ਕਿਤੇ ਵਾਸਤੇ ਕਰ ਰਹੇ ਸੀ ਜਿਨ੍ਹਾਂ ਵਾਸਤੇ ਸੀ ਕੋਚ ਕਰ ਰਹੇ ਸੀ ਉਹਨਾਂ ਵਾਸਤੇ ਕੋਚ ਕਰ ਰਹੇ ਸੀ ਬੜਾ ਸੱਚੇ ਇਨਕਾਰ ਵਾਲੇ ਇੱਕ ਡੋਟ ਬਾਈ ਕਾਰ ਵਾਲੇ ਨੂੰ ਪਾ ਦਿੱਤਾ ਮੈਂ ਕਹਿੰਦਾ ਕਿ ਨਹੀਂ ਨਹੀਂ ਲੈ ਫੋਟੋ ਵੀ ਕਰਾਈ ਆ ਮੇਰੇ ਗੀਤ ਤੇ ਮੋਹਰੇ ਚੜ੍ਹਦੇ ਆ ਉਹਨੇ ਆਪਣੇ ਘਰ ਵਾਲੇ ਨੂੰ ਪਾਈਏਗਾ ਆਪਣੇ ਪਾਈ ਤੇਨੀ ਨੂੰ ਪਾਈਏ ਨਹੀਂ ਇਹ ਸਹੀ ਗੱਲ ਇਹ ਨਹੀਂ ਚੱਕੇ ਚੱਜੀ ਮਤਾਰ ਇਹ ਗੱਲ ਕਹਿੰਦੇ ਆਂ ਕੰਪਸਰ ਜੋ ਖੜੀ ਕੀਤੀ ਸੀ ਬਾਰਾਨਸੀਪੁਰ ਖੜਾ ਹੋ ਗਏ ਮੇਰਾ ਮੇਨ ਮੁਕਾਬਲਾ ਸੀ ਤਾਂ ਮੋਦੀ ਦਾ ਕੀ ਮੈਨੂੰ ਕਾਲਾ ਸੀ ਸੱਜਣਾ ਪੰਜਾਬ ਹੱਕਾਂ ਵਾਸਤੇ ਮੈਂ ਲੜਿਆ ਸੀ ਜਮਾਣਾ ਵਾਸਤੇ ਡਰਾਈਵਰ ਵਾਸਤੇ ਕਿਸਾਨਾਂ ਵਾਸਤੇ ਮੈਂ ਬਰਨਾਲਸੀ ਫਾਇਲ ਬਣ ਗਿਆ ਤੇ ਉੱਥੇ ਕੀ ਹੋਇਆ ਮੈਨਾਂ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਉਹਦੇ ਪਤਨੇ ਲੈਦੀ ਕਰ ਦਿੱਤੀ ਕਿ ਚਾਹੇ ਦੇ ਪੂਰੇ ਉਹਨਾਂ ਨੇ ਬੰਦ ਕਰ ਦਿੱਤਾ ਮੰਗਲਵਾਰ ਦਾ ਪੈੜ ਪਰ ਨਾ ਗਿਆ 4 ਦਿਨ ਕਹਿੰਦੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਮ ਅਸੀਂ ਫੈਲ ਲੈ ਕੇ ਮੈਡੀਕਲ ਦਾ ਵਕੀਲ ਤੋਂ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਦਾ ਸਿਸਟਮ ਕੁਝ ਹੋਰ ਆ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮਲੇਗਾ ਉਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਰਾਬ ਕੀਤੇ ਨਾ ਯਾਰ ਮੈਂ ਤਾਂ ਯਾਰ ਬਹੁਤ ਗਲਤੀ ਹੋ ਗਈ ਅੱਜ ਇੰਨਾ ਵੱਡਾ ਨਹੀਂ ਰਿਸਕ ਨਾ ਸੀਗਾ ਉਹ ਛੋਟੜਾ ਜਿਹਾ ਇਸਪਲਾਈ ਤੇ ਪਰ ਜ਼ਿੰਦਗੀ ਦਾ ਇੰਨਾ ਵੱਡਾ ਰਿਸਕ ਇੱਕ ਜ਼ਿੰਦਗੀ ਦਾ ਸਮਝ ਹੀ ਨਹੀਂ ਆ ਰਹੀ ਹੁਣ ਨਹੀਂ ਲੰਦਾ ਆਪਾਂ ਤਾਂ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬੰਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਸਮਿਚਾਈ ਜੀ 12 ਸੀ ਨਾ ਮੋਤੀ ਨੇ ਮੁੱਖ ਬਾਰੇ ਕਿ ਮੁੱਖੀ ਉਹਨੇ ਵੀ ਉੱਥੇ ਕਿਹਾ ਰਹੇ ਜਿਵੇਂ ਕੋਈ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ਣ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੀ ਮਾਂ ਦਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮੀਕ ਸਮਾਜ ਬੁਰੇ ਵਿਦਾਸ ਸਮਾਜ ਸਾਡੀ ਮਹਾਸ਼ਾਤ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਕਿਸੇ ਨੇ ਵੀ ਸਮਾਜ ਦਾ ਜੋ ਇਹ ਕਹਣਾ ਕਿ ਜਿੱਦਾਂ ਜੋ ਕਾਗਜ਼ੀਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰ ਕੋਈ ਚੱਕ ਗਿਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਇਹ ਅੱਜ ਗੇਮ ਖਤੋਲ ਹੋ ਜਾਣੀ ਆ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਹੱਥ ਤੇ ਕਹ ਲਿਆ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਪਰ ਮੈਂ ਨਹੀਂ ਗੱਲ ਬੰਦ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਤੇ ਤੁਹਾਨੂੰ ਲੇਟੂ ਛੱਟਰ ਵਾਲਾ ਜਿੰਦਾਬਾਦ ਲੇਟੂ ਛੱਟਰ ਵਾਲਾ ਜਿੰਦਾਬਾਦ ਬੱਦਰਾਂ ਦੀ ਚਲੇਗੀ ਜਿੰਦਾਬਾਦ ਸਾਰੇ ਸੀਨਾ ਚੰਨੀ ਚੰਨੀ ਜੀ ਅਸੀਂ ਫਿਰ ਦੁਆ ਕਰਾਂਗੇ ਰਾਮੂ ਤੇ rahul ਸਾਹਿਬ ਜੀ ਨੂੰ ਕਹਾਂਗੇ ਪਰ ਸੋਨੀਆ ਕੰਮ ਕੀ ਤੇ ਫਿਰ ਅਰਜ਼ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਰਾਬਤੇ ਕੀ ਅਰਜ਼ ਕਰਾਂਗੇ ਪਰ ਸੋਨੀਆ ਗਾਦੀ ਜਿਹੜਾ ਉਹਦੇ rahul ਗਾਦੀ ਨੇ ਤੁਹਾਡੇ ਵੀ ਸਾਡੇ ਸੀਐਲ ਸਾਹਿਬ ਤੇ ਦੁਆ ਕਰਿਆ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕੰਨ ਦੇ ਮਸਲੇ ਹਾਲ